ਹੜ੍ਹ ਦੀ ਮਾਰ ਝੱਲੇ ਕਿਸਾਨ ਹੁਣ ਦੂਜੀ ਮੁਸੀਬਤ ਦੇ ਨਾਲ ਜੂਝ ਰਹੇ ਨੇ। ਰਾਵੀ ਦੇ ਕੰਢੇ ਖੇਤਾਂ ਵਿੱਚ ਸੱਤ ਸੱਤ ਫੁੱਟ ਰੇਤ ਤੇ ਮਿੱਟੀ ਦੀ ਪਰਤ ਚੜ੍ਹ ਚੁੱਕੀ ਹੈ। ਸਰਕਾਰ ਕਹਿੰਦੀ ਹੈ ਕਿ ਇਹ ਰੇਤ ਕਿਸਾਨ ਵੇਚ ਕੇ ਕਮਾ ਸਕਦੇ ਹਨ, ਪਰ ਕਿਸਾਨਾਂ ਦਾ ਦਰਦ ਵੱਖਰਾ ਹੀ ਨਜ਼ਰ ਆ ਰਿਹਾ। ਇਹ ਮਿੱਟੀ ਮਿਲੀ ਰੇਤ ਕਿਸੇ ਕੰਮ ਨਹੀਂ ਆਉਂਦੀ ਦਿਖ ਰਹੀ। ਉਲਟਾ ਖੇਤ ਸਾਫ਼ ਕਰਨ ਲਈ ਹਜ਼ਾਰਾਂ ਰੁਪਏ ਖਰਚਣੇ ਪੈਣਗੇ। ਇਸ ਮੁਸੀਬਤ ਵਿੱਚ ਕਿਸਾਨ ਜਥੇਬੰਦੀਆਂ ਮਦਦ ਲਈ ਮੈਦਾਨ ਵਿੱਚ ਆਈਆਂ ਨੇ। ਭਾਰਤੀ ਕਿਸਾਨ ਯੂਨੀਅਨ ਚੜੂਨੀ ਅਤੇ ਸਾਡਾ ਪੰਜਾਬ ਫਾਊਂਡੇਸ਼ਨ ਨੇ ਆਪਣੇ ਖਰਚੇ ਤੇ ਖੇਤ ਪੱਧਰੇ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਸ਼ੁਰੂਆਤੀ ਦੀਨਾਨਗਰ ਹਲਕੇ ਦੇ ਮਰਾੜਾ ਪਿੰਡ ਤੋਂ ਹੋਈ ਹੈ, ਜਿੱਥੇ ਕਿ ਕਿਸਾਨਾਂ ਦੇ ਖੇਤਾਂ ਨੂੰ ਮੁੜ ਕਾਬਲ ਖੇਤੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖਦੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ, ਸਾਡਾ ਪੰਜਾਬ ਫੈਡਰੇਸ਼ਨ। ਅਸੀਂ ਤਕਰੀਬਨ ਦੋ ਦਿਨ ਪਹਿਲਾਂ ਤੋਂ ਮਕੌੜੇ ਪੱਤਨ ਦੇ ਉੱਪਰ, ਮਰਾੜੇ ਪੱਤਨ ਦੇ ਲਾਗੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਅ, ਸਰਕਾਰ ਕਹਿੰਦੀ ਆ ਕਿ ਰੇਤ ਆ ਗਈ ਆ, ਪਰ ਸਾਡੇ ਹਿਸਾਬ ਨਾਲ ਜਦੋਂ ਅਸੀਂ ਵੇਖਿਆ ਤੇ ਇਹ ਤੇ ਨਿਰਾ ਘਸੂ ਆ ਤੇ ਉਹ ਵੀ ਜਿਹੜੀ ਕਿਤੇ ਵੀ ਕੰਮ ਨਹੀਂ ਆ ਸਕਦੀ। ਸਰਕਾਰ ਦੇ ਕੰਮ ਜ਼ਰੂਰ ਆ ਸਕਦੀ ਹੈ, ਜਿਹੜੀ ਆ ਸਰਕਾਰੀ ਕੰਮ ਚੱਲ ਰਹੇ ਆ ਗਲੀਆਂ ਗੁਲੀਆਂ ਬਣਾਉਣ ਦੇ, ਉੱਥੇ ਕਿਤੇ ਪੈ ਜੇ ਤੇ ਉਹ ਪੈ ਸਕਦੀ ਆ। ਨਾ ਤੇ ਇਹ ਕਿਸੇ ਭਰਤੀ ਦੇ ਕੰਮ ਆਉਣੀ ਆ, ਨਾ ਹੀ ਇਹ ਵਿਕਣੀ ਆ। ਮਿੱਟੀ ਹੋਵੇ ਤੇ ਵੇਚ ਲਈਏ, ਰੇਤ ਹੋਵੇ ਤੇ ਵੇਚ ਲਈਏ, ਪਰ ਇਹ ਹੋਈ ਅੱਧ ਪਚਾਦੀ ਦੇ ਵਿੱਚ ਕੰਮ ਗਿਆ। ਸਰਕਾਰ ਨੂੰ ਅਪੀਲ ਕਰਦੇ ਆ ਕਿ ਆਓ ਆ ਸਾਡੀ ਤੁਸੀਂ ਮਦਦ ਕਰੋ, ਆਪਣੀ ਮਸ਼ੀਨਰੀ ਮੁਹੱਈਆ ਕਰਾ ਦਿਓ। ਕਿੰਨੇ ਮਹਿਕਮੇ ਨੇ, ਪੀਡਬਲਯੂਡੀ, ਮਾਈਨਿੰਗ, ਬਾਗਬਾਨੀ ਔਰ ਮੰਡੀ ਬੋਰਡ, ਸਾਰਿਆਂ ਕੋਲ ਜੇਸੀਬੀ ਮਸ਼ੀਨਾਂ ਵੀ ਹੈਗੀਆਂ, ਟਰੈਕਟਰ ਟਰਾਲੀਆਂ ਵੀ ਹੈਗੀਆਂ, ਟਿੱਪਰਾਂ ਵੀ ਹੈਗੀਆਂ। ਜਦੋਂ ਕਿਸੇ ਅ, ਬਾਜ਼ਾਰਾਂ ਦੇ ਵਿੱਚ ਢਾਣੇ ਹੁੰਦੇ ਆ ਨਜਾਇਜ਼ ਕਬਜ਼ੇ, ਉਦੋਂ ਮਸ਼ੀਨਾਂ ਨਿਕਲ ਆਉਂਦੀਆਂ। ਹੁਣ ਅਸੀਂ ਅਪੀਲ ਕਰਦੇ ਹਾਂ ਕਿ ਲਿਆਓ ਮਸ਼ੀਨਾਂ ਕੱਢ ਕੇ ਆ ਦਿਓ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ, ਤਾਂ ਕਿ ਅਸੀਂ ਆ ਜਿਹੜਾ ਆ ਮਿੱਟੀ ਜਿਹੜੀ ਆ ਪਈ ਹੋਈ ਆ, ਕੱਸੂ ਪਿਆ ਹੋਇਆ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ, ਇਹਨੂੰ ਚੁਕਾ ਸਕੀਏ। ਪਿਛਲੇ ਤਿੰਨ ਦਿਨ ਤੋਂ ਅਸੀਂ ਲੱਗੇ ਹੋਏ ਆ, ਇੱਕ ਜੇਸੀਬੀ ਮਸ਼ੀਨ ਔਰ ਲਗਭਗ ਛੇ ਤੋਂ ਸੱਤ ਟਰਾਲੀਆਂ, ਸੱਠ ਤੋਂ ਸੱਤਰ ਹਜ਼ਾਰ ਹੁਣ ਤੱਕ ਖਰਚਾ ਹੀ ਕਰ ਚੁੱਕੇ ਆ ਔਰ ਲਗਭਗ ਕੋਈ ਦੋ ਕਨਾਲਾਂ ਥਾਂ ਅਜੇ ਤੱਕ ਸਾਫ਼ ਨਹੀਂ ਹੋਈ, ਛੇ ਛੇ ਸੱਤ ਸੱਤ ਫੁੱਟ ਮਿੱਟੀ ਪਈ ਹੋਈ ਆ।
ਅੱਗੇ ਇਹ ਲਗਭਗ ਜਿਹੜਾ ਰਕਬਾ ਸਤਾਈ ਅਠਾਈ ਕਿੱਲਿਆਂ ਦਾ, ਕਿੰਨਾ ਸਮਾਂ ਲੱਗ ਜੂ, ਕਿੰਨੇ ਦਿਨ ਲੱਗਣਗੇ। ਉੱਪਰੋਂ ਕੱਚੇ ਰਸਤੇ ਜਾਂਦੇ ਆ ਬਾਹਰੋਂ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਤੱਕ, ਉੱਥੇ ਵੀ ਮੁਸ਼ਕਲ ਆਉਂਦੀ ਕਿਉਂਕਿ ਪਏ ਜਿਹੜੇ ਆ ਛੋਟੇ ਆ, ਗਿਆਰਾਂ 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 ਫੁੱਟ ਆ ਸਿਰਫ, ਤੇ ਵੱਡੀਆਂ ਟਰਾਲੀਆਂ ਵੀ ਚਲਾਉਣੀਆਂ ਮੁਸ਼ਕਲ ਨੇ। ਦੋ ਦੋ ਸੈਂਕੜੇ ਵਾਲੀਆਂ ਮਿੱਟੀ ਜਿਹੜੀਆਂ ਜੈਕ ਵਾਲੀਆਂ ਟਰਾਲੀਆਂ, ਉਹਨਾਂ ਨੂੰ ਲਿਆ ਕੇ ਸੇਵਾ ਕਰਵਾ ਰਹੇ ਆ। ਸੋ ਮੈਂ ਬਾਕੀ ਵੀ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਆਓ, ਇਹਨਾਂ ਜ਼ਿਮੀਂਦਾਰਾਂ ਦੇ ਨਾਲ ਖਲੋਵੋ, ਇਹਨਾਂ ਦਾ ਸਾਥ ਦਿਓ ਤਾਂ ਕਿ ਇਹ ਜਿਹੜੀ ਆ ਆਪਣੀ ਅਗਲੀ ਆਉਣ ਵਾਲੀ ਫਸਲ ਬੀਜ ਸਕਣ। ਤੇ ਸਰਕਾਰ ਨੂੰ ਮੈਂ ਇੱਕੋ ਅਪੀਲ ਕਰਦਾ ਵੀ ਜਿਹੜੇ ਲੋਕਾਂ ਨੂੰ ਭੁਲੇਖਾ ਪਾ ਰਿਹਾ ਵੀ ਰੇਤ ਜਿਹਦਾ ਖੇਤ ਉਹਦੀ ਰੇਤ, ਮੈਂ ਕਹਿੰਦਾ ਜੀ ਅਸੀਂ ਕਹਿੰਦੇ ਵੀ ਖੇਤ ਸਾਡੇ ਨੇ, ਰੇਤ ਤੁਸੀਂ ਚੁੱਕ ਲਓ, ਜੋ ਬਣਦਾ ਸਰਕਾਰੀ ਮੁੱਲ ਆ ਉਹੀ ਦੇ ਜਿਓ, ਮਸ਼ੀਨਰੀ ਆਪਣੀ ਲਾ ਦਿਓ। ਅਸੀਂ ਤੁਹਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਨੂੰ ਤਿਆਰ ਆ, ਕਿਉਂਕਿ ਜਿੰਨਾ ਪੰਜਾਬ ਅੱਜ ਖਰਚਾ ਕਰ ਰਿਹਾ ਆਪ ਮੁਹਾਰੇ ਹੋ ਕੇ, ਇਸ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕੀ ਸਰਕਾਰ ਨਾਮ ਦੀ ਚੀਜ਼ ਪੰਜਾਬ ਦੇ ਵਿੱਚ ਹੈਗੀ ਆ, ਤੇ ਜੇ ਹੈਗੀ ਆ ਤੇ ਉਹ ਆਪਣਾ ਫਰਜ਼ ਸਮਝੇ। ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਬਚਾਵਾਂਗੇ, ਅਸੀਂ ਆਪਣੇ ਲੋਕਾਂ ਨੂੰ ਬਚਾਵਾਂਗੇ, ਅਸੀਂ ਕਿਸਾਨਾਂ ਦੇ ਪੁੱਤ ਆ, ਅੱਜ ਉਸ ਗੱਲ ਨੂੰ ਸਾਬਤ ਕਰਨ ਦਾ ਤੁਹਾਡੇ ਕੋਲ ਮੌਕਾ ਆ। ਕੁਦਰਤ ਨੇ ਇਹਨਾਂ ਨੂੰ ਮਾਰ ਮਾਰੀ ਆ, ਪਰ ਸਰਕਾਰ ਆ ਕੇ ਇਹਨਾਂ ਦੇ ਨਾਲ ਖਲੋਵੇ ਤੇ ਆਪਣੇ ਜ਼ਿਮੀਂਦਾਰਾਂ ਦੀ, ਆਪਣੇ ਕਿਸਾਨਾਂ ਦੀ ਬਾਂਹ ਫੜੇ।